ਯੂਨਸ ਸਾਹਿਬ ਜਿਹੜੇ ਇਸ ਵੇਲੇ ਕੇਅਰ ਟੇਕਰ ਪ੍ਰੈਜ਼ੀਡੈਂਟ ਨੇ ਬੰਗਲਾਦੇਸ਼ ਦੇ, ਉਹਨਾਂ ਨੇ ਇੱਕ ਗੱਲ ਦਾ ਇਨਕਸ਼ਾਫ ਕੀਤਾ। ਉਹਨਾਂ ਨੇ ਗਵਰਨਮੈਂਟ ਆਫ ਇੰਡੀਆ ਨੂੰ, ਉਹਨਾਂ ਨੇ ਸਿੱਧਾ ਉਹਨਾਂ ਕਿਹਾ, ਅਸੀਂ ਮੋਦੀ ਸਾਹਿਬ ਨੂੰ ਇਹ ਗੱਲ ਕਹੀ ਸੀ, ਮੋਦੀ ਸਾਹਿਬ ਨੂੰ ਇਹ ਗੱਲ ਕਹੀ ਸੀ ਕਿ ਜਿਹੜੀ ਸ਼ੇਖ ਹਸੀਨਾ ਹੈਗੀ ਆ, ਉਹਨੂੰ ਜਿਹੜੇ ਬਿਆਨ ਦੇ ਰਹੀ ਆ, ਤੁਸੀਂ ਪੋਲੀਟੀਕਲ ਸਟੇਟਮੈਂਟ ਦੇ ਰਹੀ ਆ, ਉਹਨੂੰ ਬੰਦ ਕਰੋ ਉਹਦਾ, ਕਿਉਂਕਿ ਜਦੋਂ ਅਸਾਈਲਮ ਲਈ ਹੁੰਦੀ ਹੈ, ਇਹ ਅਸੂਲ ਹੀ ਇੱਕ ਤਰ੍ਹਾਂ ਦਾ, ਜਿਹੜਾ ਬੰਦਾ ਅਸਾਈਲਮ ਲੈਂਦਾ ਕਿਸੇ ਦੇਸ਼ ਦੇ ਵਿੱਚ ਜਾ ਕੇ, ਪੋਲੀਟੀਕਲ ਲੀਡਰ ਲੈਂਦਾ, ਤੇ ਫਿਰ ਉਹਦੀਆਂ ਐਕਟੀਵਿਟੀਜ਼ ਬੰਦ ਹੋ ਜਾਂਦੀਆਂ ਨੇ ਪਬਲਿਕਲੀ। ਤੇ ਜਿਹੜੀ ਸ਼ੇਖ ਹਸੀਨਾ ਹੈ, ਉਹ ਪਬਲਿਕ ਸਟੇਟਮੈਂਟਸ ਦੇ ਰਹੀ ਹੈ ਉੱਥੋਂ ਦੀ ਸਰਕਾਰ ਦੇ ਅਗੇਂਸਟ, ਜਿਹਨੂੰ ਕਿ ਗਵਰਨਮੈਂਟ ਆਫ ਇੰਡੀਆ ਨੇ ਬਿਲਕੁਲ ਰੋਕਿਆ ਨਹੀਂ ਹੈ। ਔਰ ਮਿਸਟਰ ਯੂਨਸ ਨੇ ਇਹ ਪਬਲਿਕਲੀ ਗੱਲ ਕੀਤੀ ਹੈ ਕਿ ਅਸੀਂ ਰਿਕੁਐਸਟ ਕੀਤੀ ਸੀਗੀ ਕਿ ਇਹਨੂੰ ਹਟਾਇਆ ਜਾਵੇ, ਪਰ ਇੰਡੀਆ ਨੇ ਉਸ ਨੂੰ ਹਟਾਇਆ ਨਹੀਂ ਹੈ। ਸੋ ਇਹ ਰਿਲੇਸ਼ਨ ਅੱਗੇ ਵੀ ਜਿਹੜੇ ਹੈਗੇ ਆ, ਉਦੋਂ ਵੀ ਖਰਾਬ ਹੁੰਦੇ ਜਾ ਰਹੇ ਆ। ਸਾਡੇ ਆਲੇ ਦੁਆਲੇ ਜਿੰਨੇ ਵੀ ਕੰਟਰੀ ਆ, ਉਹਨਾਂ ਚੋਂ ਸ਼ਾਇਦ ਹੀ ਕੋਈ ਹੋਵੇ ਜਿਹਨਾਂ ਸਾਡੇ ਬਹੁਤੇ ਵਧੀਆ ਰਿਲੇਸ਼ਨ ਹੋਣ। That's this way, hello how do ਤਾਂ ਹੁੰਦੀ ਹੈ, ਇੱਕ ਹੈਲੋ how do ਹੁੰਦੀ ਹੈ, ਇੱਕ ਹੁੰਦੀ ਹੈ, ਉਹ ਵੀ ਇਕੱਠੇ ਕਰਨੇ ਪੈਂਦੇ ਆ, ਰਾਈਟ? ਔਰ ਉਹੀ ਜੀ ਸਾਡੇ ਹਾਲਾਤ ਇਸ ਵੇਲੇ ਸਾਡੇ ਜਿੰਨੇ ਆਲੇ ਦੁਆਲੇ ਦੇਸ਼ ਨੇ, ਉਹਨਾਂ ਚੋਂ ਸ਼ਾਇਦ ਹੀ ਕਿਸੇ ਦੇ ਨਾਲ ਹੋਣ। ਬੰਗਲਾਦੇਸ਼ ਹਾਲਾਂਕਿ ਕ੍ਰੀਏਟ ਇੰਡੀਆ ਨੇ ਕੀਤਾ ਔਰ ਉਹ ਸਾਡੇ ਹੱਥੋਂ ਨਿਕਲ ਗਿਆ ਇਸ ਵੇਲੇ, ਕਿਉਂਕਿ ਜਿਹੜੀ ਸ਼ੇਖ ਹਸੀਨਾ ਵਾਲੀ ਸਾਈਡ ਹੈ, ਉਹ ਇਸ ਵੇਲੇ ਪਾਵਰ ਚੋਂ ਬਾਹਰ ਅਤੇ ਇਸ ਵੇਲੇ ਜਿਹੜੇ ਪਾਵਰ ਦੇ ਜਿਹੜੇ ਲੋਕ ਨੇ, mostly they are backed by